ਚੱਲਦਾ। ਦੋ ਦੋ ਸਾਲ ਪੁਰਾਣੇ ਨੇ ਮੁੰਡੇ, ਉੱਥੋਂ ਗੋਲੀ ਲੈਂਦੇ ਨੇ, ਉਹਦੀ ਜਗ੍ਹਾ ਅਲਟਰਨੇਟ ਰੱਖਿਆ ਵਿੱਚ, ਉਹ ਜੇ ਟੀਕਾ ਨਹੀਂ ਮਿਲਦਾ ਉਹ ਖਾ ਕੇ ਆਪਣਾ ਟਾਈਮ ਪਾਸ ਕਰ।
ਉਹਦੇ ਨਿੱਕੇ ਨਿੱਕੇ ਨਿਆਣੇ ਆ, ਉਹ ਨਹੀਂ ਦੇਖਦਾ ਪਿਆ।
ਨਹੀਂ, ਤੁਹਾਡੀ ਉਹਨਾਂ ਨਾਲ ਗੱਲ ਹੋਈ ਭਾਜੀ ਜਿਹੜੇ ਲੈ ਕੇ
ਉਹਨੂੰ ਥੱਲੇ ਲਾਇਆ ਮੈਂ ਹਸਪੀਟਲ ਲੈ ਕੇ ਥੋੜੀ ਜਾਣ।
ਓਵਰਡੋਜ਼ ਨਾਲ ਜਿਹੜੀ ਗੰਭੀਰ ਰੂਪ ਨਾਲ ਕੰਡੀਸ਼ਨ ਜਿਹੜੀ ਬਹੁਤ ਖਰਾਬ ਹੈ।
ਹੈ ਭਾਰਗੋ ਕੈਂਪ ਦਾ ਹੀ, ਪਰ ਥੋੜਾ ਸਾਈਡ ਦਾ ਹੈ, ਮੈਂ ਉਹਨੂੰ ਜਾਣਦਾ ਨਹੀਂ ਹੈਗਾ।
ਅੱਛਾ।
ਮੈਂ ਤਾਂ ਅੰਦਰ ਟੀਵੀ ਦੇਖਦਾ ਸੀਗਾ।
ਕੌਣ ਲੋਕ ਲੈ ਕੇ ਗਏ ਉਹਨੂੰ ਹਸਪੀਟਲ?
ਪਤਾ ਨਹੀਂ ਭਾਜੀ, ਉਹ ਜਿਹੜੇ ਕੋਈ ਨਾਲ ਹੋਣਗੇ ਜਾਂ ਉਹਨਾਂ ਦਾ ਕੋਈ ਰਿਲੇਟਿਵ ਹੋਏਗਾ ਜਿਹੜਾ ਲੈ ਕੇ ਗਿਆ।
ਠੀਕ ਹੈ, ਹੁਣ ਕੁਝ ਪਤਾ ਲੱਗਿਆ?
ਹਾਂਜੀ, ਕਹਿੰਦੇ ਪਏ ਨੇ ਠੀਕ ਹੈ ਜੀ, ਸਿਵਲ ਹਸਪੀਟਲ ਲੈ ਕੇ ਗਏ ਨੇ। ਲਈ ਉਹਦਾ ਕੋਰਸ ਚੱਲਦਾ। ਦੋ ਦੋ ਸਾਲ ਪੁਰਾਣੇ ਨੇ ਮੁੰਡੇ, ਉੱਥੋਂ ਗੋਲੀ ਲੈਂਦੇ ਨੇ, ਉਹਦੀ ਜਗ੍ਹਾ ਅਲਟਰਨੇਟ ਰੱਖਿਆ ਵਿੱਚ, ਉਹ ਜੇ ਟੀਕਾ ਨਹੀਂ ਮਿਲਦਾ ਉਹ ਖਾ ਕੇ ਆਪਣਾ ਟਾਈਮ ਪਾਸ ਕਰਦੇ।
ਭਾਈ, ਦੋ ਦੋ ਸਾਲ ਕਿਹੜੀ ਦਵਾਈ ਚੱਲ ਰਹੀ ਹੈ? ਦੋ ਦੋ ਸਾਲ ਕਿਹੜੀ ਦਵਾਈ ਚੱਲ ਰਹੀ ਹੈ?
ਭਾਜੀ, ਤੁਸੀਂ ਪ- ਆ ਕੇ ਸਵੇਰੇ ਆਓ ਡਿਸਪੈਂਸਰੀ ਤੋਂ ਆ ਕੇ ਪਤਾ ਕਰੋ, ਦੋ ਦੋ ਸਾਲ ਤੋਂ ਮੁੰਡੇ।
ਕੀ ਨਾਮ ਹੈ ਡਿਸਪੈਂਸਰੀ ਦਾ ਭਾਜੀ?
ਭਾਜੀ, ਗਵਰਨਮੈਂਟ ਡਿਸਪੈਂਸਰੀ ਹੈ ਨਾਲ ਬਾਹਰ ਰੋਡ ਦੇ ਉੱਤੇ। ਤੁਸੀਂ ਸਵੇਰੇ ਆਓ, ਉੱਥੇ ਆ ਕੇ ਤੁਸੀਂ ਹਾਲਾਤ ਦੇਖੋ। ਦੋ ਦੋ ਸਾਲ ਦੇ ਉੱਤੋਂ ਬੱਚਿਆਂ ਦੀਆਂ, ਮੁੰਡਿਆਂ ਦੀਆਂ ਗੋਲੀਆਂ ਲੱਗੀਆਂ ਹੋਈਆਂ ਨੇ, ਉਹ ਲੈਂਦੇ ਪਏ ਨੇ। ਭਾਜੀ, ਕਿੱਦਾਂ ਨਸ਼ਾ ਬੰਦ ਹੋਊਗਾ?
ਭਾਜੀ, ਨਸ਼ਾ ਛੁਡਾਉਣ ਵਾਸਤੇ ਗੋਲੀਆਂ ਦਿੱਤੀ ਜਾਂਦੀ ਕਿ ਨਸ਼ੇ ਦੇ ਆਦੀ ਬਣਾਉਣ ਵਾਸਤੇ ਦਿੱਤੀ ਜਾ ਰਹੀ ਹੈ?
ਭਾਜੀ, ਨਸ਼ਾ ਦੇਖੋ, ਜੇ ਮੈਂ ਮੰਨ ਲਓ ਮੈਂ ਕੋਈ ਨਸ਼ਾ ਕਰਦਾ, ਮੈਂ ਛੱਡਣਾ ਹੈ, ਮੈਂ ਦੋ ਮਹੀਨੇ ਤਿੰਨ ਮਹੀਨੇ ਦਾ ਕੋਰਸ ਪੂਰਾ ਕਰਕੇ ਮੈਂ ਛੱਡ ਦਾਂਗਾ। ਜੇ ਮੈਂ ਐਜ਼ ਏ ਅਲਟਰਨੇਟ ਯੂਜ਼ ਕਰਨਾ ਵੀ ਮੇਰੇ ਕੋਲ ਪੈਸੇ ਹੈ ਨਹੀਂ, ਉੱਥੇ ਮੈਂ ਨਾਮ ਲਿਖਾਇਆ, ਗੋਲੀ ਲਈ, ਖਾ ਲਈ, ਮੇਰਾ ਨਸ਼ਾ ਪੂਰਾ ਹੋ ਗਿਆ, ਜਦੋਂ ਪੈਸੇ ਆਣਗੇ ਮੈਂ ਟੀਕਾ ਲਾ ਲਾਂਗਾ। ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ ਭਾਜੀ।
ਭਾਈ, ਸਰਕਾਰ ਵੱਲੋਂ ਕਿਹਾ ਗਿਆ ਕਿ ਸਾਨੂੰ ਤੁਸੀਂ ਇਨਫੋਰਮ ਕਰੋ, ਤੁਹਾਡੀ ਸੂਚਨਾ ਗੁਪਤ ਰੱਖੀ ਜਾਊਗੀ।
ਭਾਜੀ, ਕੁਛ ਨਹੀਂ ਹੋਣਾ। ਭਾਜੀ, ਮੈਂ ਤੁਹਾਨੂੰ ਦੱਸਦਾ, ਅਸੀਂ ਇੱਕ ਭਾਰਗੋ ਕੈਂਪ ਤੋਂ ਮੁੰਡਿਆਂ ਨੇ ਇਕੱਠੇ ਹੋ ਕੇ ਨਾ, ਪਿੱਛੇ ਤੁਸੀਂ ਖਬਰ ਵੀ ਚਲਾਈ ਹੋਣੀ ਹੈ, ਇੱਕ ਅਸੀਂ ਸੁਸਾਇਟੀ ਬਣਾਈ ਸੀਗੀ anti drug force.
Anti drug.
ਠੀਕ ਹੈ ਜੀ। ਅਸੀਂ ਉੱਥੇ ਇੱਕ ਮਾਰਚ ਕੱਢਣਾ ਸੀਗਾ, ਸਾਨੂੰ ਰੋਕਣ ਦੇ ਲਈ ਪੁਲਿਸ ਦੀ ਬੱਸ ਭਰ ਕੇ ਆ ਗਈ ਸੀ ਕਿ ਤੁਸੀਂ ਨਾ ਕੱਢੋ, ਡੀਐਸਪੀ ਆ ਗਿਆ, ਆਹ ਆ ਗਿਆ, ਉਹ ਆ ਗਿਆ।
ਨਹੀਂ, ਨਸ਼ੇ ਦਾ ਨਸ਼ੇ ਦਾ ਵਿਰੋਧ ਕਰਨ ਤੇ ਕਿਉਂ ਰੋਕਿਆ ਜਾ ਰਿਹਾ?
ਕਿ ਤੁਸੀਂ ਇਹ ਨਾ ਜ਼ਿਆਦਾ ਖੱਪ ਰੋਲਾ ਨਾ ਪਾਓ। ਸਾਨੂੰ ਰੋਕਣ ਦੇ ਅਸੀਂ, ਕਿਉਂਕਿ ਸਾਡਾ ਇੱਕ ਉਧਰ ਮਹੱਲੇ ਦੇ ਵਿੱਚ ਚੌਦਾਂ ਸਾਲ ਦਾ ਬੱਚਾ ਏਦਾਂ ਹੋ ਗਿਆ ਸੀਗਾ, ਮੁੰਡਿਆਂ ਨੇ ਬਹਿ ਕੇ ਕਿਹਾ ਯਾਰ ਇਹ ਬੰਦ ਹੋਣਾ ਚਾਹੀਦਾ, ਕੱਲ ਨੂੰ ਸਾਡੇ ਵੀ ਬੱਚੇ ਵੱਡੇ ਹੁੰਦੇ ਪਏ ਆ ਭਾਜੀ। ਠੀਕ ਹੈ, ਇਹ ਕੋਈ ਇੱਧਰੋਂ ਆਂਦਾ ਪਿਆ ਨਸ਼ੇ ਵਾਲਾ, ਕੋਈ ਉੱਧਰੋਂ ਆਂਦਾ।
ਤੇ ਕੀ ਪੁਲਿਸ ਪ੍ਰਸ਼ਾਸਨ ਨੂੰ ਪਤਾ ਨਹੀਂ ਕਿ ਇਸ ਏਰੀਆ ਦੇ ਵਿੱਚ ਇਹ ਨਸ਼ਾ?
ਭਾਜੀ, ਸਭ ਕੁਝ ਪਤਾ ਵੇ। ਮੈਂ ਭਾਜੀ ਨੂੰ ਅੱਗੇ ਵੀ ਕਿਹਾ, ਆਹ ਬੁੱਢਾ ਮਲ ਗਰਾਊਂਡ ਹੈ, ਉੱਥੇ ਜਾ ਕੇ ਤੁਸੀਂ ਹਾਲਾਤ ਦੇਖ ਲਓ, ਸੀਸੀਟੀਵੀ ਲੱਗੇ ਹੋਏ ਦੁਕਾਨਾਂ ਦੀਆਂ, ਸੀਸੀਟੀਵੀ ਕਢਵਾ ਲੈਣ ਪੁਲਿਸ ਵਾਲੇ।
ਇਸ ਟਾਈਮ ਉੱਥੇ ਹੋ ਸਕਦਾ ਕੋਈ
ਭਾਜੀ, ਹੁਣ ਵੀ ਹੋ ਸਕਦਾ, ਬਥੇਰੇ ਹੋਣਗੇ।
ਸਿੰਜਾ ਵਗੈਰਾ ਹੁੰਦੀਆਂ ਇਸ ਟਾਈਮ?
ਬਿਲਕੁਲ ਹੋਣਗੀਆਂ ਭਾਜੀ।
ਚਲੋਗੇ ਸਾਡੇ ਨਾਲ?
ਚਲੋ।
ਚਲੋ।
ਆ ਜਾਓ।
ਸਾਨੂੰ ਨਹੀਂ ਪਤਾ ਬਾਹਰ ਕੀ ਕਰਦੇ ਹੈਗੇ। ਬਾਕੀ ਘਰੋਂ ਪੈਸਾ ਮਿਲੇ ਸੌ ਪੰਜਾਹ ਤੇ ਉਹ ਲੈ ਜਾਂਦਾ ਵੇ, ਉਹ ਵੀ ਘਰ ਪੈਸਾ ਦੇਵੇ ਤੇ।
ਠੀਕ ਹੈ।
ਐਦਾਂ ਨਹੀਂ। ਬਾਕੀ ਅੱਜ ਕੱਲ੍ਹ ਬੱਚੇ ਜਿਹੜੇ ਨੇ ਮਾਂ ਪਿਓ ਨੂੰ ਜ਼ਿਆਦਾ ਉੱਚੇ ਹੋ ਗਏ ਨੇ।
ਅੱਛਾ।
ਤੇ ਹੁਣ ਅਸੀਂ ਕੀ ਕਹਿ ਸਕਦੇ ਹਾਂ?
ਮਾਂ ਪਿਓ ਦੀ ਮੰਨਦੇ ਨਹੀਂ।
ਮਾਂ ਪਿਓ ਦੀ ਮੰਨਦੇ ਨਹੀਂ ਬੱਚੇ।
ਨਹੀਂ ਮੰਨਦੇ ਹੈਗੇ ਭਾਜੀ, ਬੱਚੇ ਨਹੀਂ ਮੰਨਦੇ ਹੈਗੇ।
ਅ, ਤੁਸੀਂ ਆਪਣੇ ਬੇਟੇ ਨੂੰ ਸੈਂਟਰ ਸੁੰਟਰ ਭੇਜ ਕੇ ਦੇਖਣਾ ਸੀ ਇੱਕ ਵਾਰੀ ਜਾਂ ਕੁਛ।
ਸੈਂਟਰ ਬਾਊ ਜੀ, ਜਿੰਨੇ ਵੀ ਬੱਚੇ ਅਸੀਂ ਦੇਖੇ ਨਾ ਸੈਂਟਰ 'ਚ ਗਏ ਤੇ ਫਿਰ ਵਾਪਸ ਆਣ ਕੇ ਫਿਰ ਉਹੀ ਹਾਲਾਤ ਅੱਗੇ ਨੂੰ ਜ਼ਿਆਦਾ ਵਿਗੜ ਜਾਂਦੇ ਨੇ।
ਫੇਰ ਉਹੀ ਹਾਲ ਫੇਰ ਉਹੀ ਹਾਲ, ਉਹੀ ਹਾਲ ਆ।
ਅੱਛਾ ਜੀ।
ਸੈਂਟਰ 'ਚੋਂ ਆਣ ਕੇ ਸੈਂਟਰ 'ਚ ਕੀ ਭੇਜੀਏ?
ਠੀਕ ਹੈ।
ਉਹ ਤੁਹਾਡਾ ਬੇਟਾ ਹੈ?
ਹਾਂਜੀ ਹਾਂਜੀ।
ਅੱਛਾ, ਕੀ ਨਾਮ ਹੈ ਉਹਦਾ?
ਟਿੰਕੂ ਆ।
ਅੱਛਾ, ਕਿੰਨੀ ਕੁ ਉਮਰ ਹੈ ਉਹਦੀ?
ਉਮਰ ਹੈਗੀ ਆ ਇਸ ਵੇਲੇ ਪੈਂਤੀ ਕੁ ਸਾਲ ਲਾ ਲਓ।
ਅੱਛਾ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਉਸ
ਅਸੀਂ ਤਾਂ ਅੰਦਰ ਬੈਠੇ ਹਾਂ ਬਾਊ ਜੀ।
ਅੱਛਾ ਜੀ।
ਅੰਦਰ ਬੈਠੇ ਹੀ ਕੰਮਾਂ ਤੋਂ ਆਏ ਆ।
ਅੱਛਾ।
ਕੰਮਾਂ ਕਾਜਾਂ ਤੋਂ ਆਏ ਆ, ਸਾਢੇ ਕੁ ਪੰਜ ਵਜੇ ਅਸੀਂ ਕੰਮ ਤੋਂ ਆਏ ਆ।
ਅੱਛਾ।
ਤੇ ਆਣ ਕੇ ਅਸੀਂ ਅੰਦਰ ਚਾਹ ਪਾਣੀ ਬਣਾਇਆ, ਬੈਠ ਕੇ ਪੀਤਾ ਪੀਤੇ ਆ ਤੇ ਵਿਚਾਰਿਆਂ ਨੂੰ ਮੈਂ ਨਾ ਕੁੱਦਾ ਹੀ ਬਾਹਰ ਆ ਗਿਆ।
ਅੱਛਾ।
ਤੇ ਬਾਹਰ ਆਣ ਕੇ ਨਾ ਤੇ ਮੈਂ ਖਲੋਤਾ ਤੇ ਆਪਣੇ ਦਰਵਾਜ਼ੇ 'ਚ, ਤੇ ਇਹੋ ਛੋਟਾ ਮੁੰਡਾ ਮੇਰਾ ਨਾ ਖਲੋ ਕੇ ਨਾ ਕੋਠੇ ਤੋਂ ਆਵਾਜ਼ਾਂ ਮਾਰਦਾ ਪਿਆ ਕਿ ਡੈਡੀ ਉਰੇ ਆ। ਮੈਂ ਕਿਹਾ ਮੇਰੇ ਕੋਲ ਕੋਠੇ ਤੇ ਨਹੀਂ ਚੜੇ ਇਹਨਾਂ, ਮੈਨੂੰ ਸਾਹ ਚੜਦਾ ਪਿਆ। ਭਾਈ ਮੈਂ ਨਹੀਂ ਹੱਸ ਥੱਕਿਆ ਪਿਆ ਵਾ। ਕਹਿੰਦਾ ਨਹੀਂ ਉਰੇ ਆ ਜਰਾ। ਮੈਂ ਗਿਆ ਵਾਂ, ਉੱਥੇ ਗਿਆ ਤੇ ਮੁੰਡਾ ਦੇਖਿਆ ਵੇ ਲੰਮੇ ਪਿਆ ਦਾ। ਮੈਂ ਕਿਹਾ ਕੀ ਹੋਇਆ ਵੇ ਇਹਨੂੰ? ਕਹਿੰਦਾ ਪਤਾ ਨਹੀਂ, ਹੋਸ਼ 'ਚ ਨਹੀਂ ਆਉਂਦਾ ਪਿਆ। ਮੈਂ ਵੇਖਿਆ ਲਾ ਕੇ ਸਾਹ ਆਉਂਦੇ ਪਏ, ਸਾਹ ਚੱਲਦਾ ਪਿਆ। ਮੈਂ ਕਿਹਾ ਏਦਾਂ ਕਰ ਕਾਕਾ, ਅਸੀਂ ਆਈ ਦੀ ਫਾਈਲ ਹੀ ਪਾਣੀ, ਜੋ ਵੀ ਹੁੰਦਾ ਤੂੰ ਕਰ। ਮੈਂ ਕਿਹਾ ਇਹਦੇ ਮਾਂ ਪਿਓ ਨੂੰ ਬੁਲਾ। ਮੈਂ ਮਾਂ ਪਿਓ ਨੂੰ ਬੁਲਾ ਗਿਆ ਤੇ ਪਿਓ ਨੂੰ ਬੁਲਾਣ, ਪਿਓ ਕਹਿੰਦਾ ਅਸੀਂ ਨਹੀਂ ਬੁਲਾ ਅਹ ਜਾਣਾ ਮਗਰ, ਤੇ ਕਿੰਨੇ ਦਿਨ ਹੋ ਗਿਆ ਘਰੋਂ ਬਾਹਰ ਨਿਕਲਿਆ ਗਿਆ, ਅਸੀਂ ਕੱਢਿਆ ਵੇ ਤੇ ਅਸੀਂ ਨਹੀਂ ਜਾਣਾ ਮਗਰ। ਉਹ ਫੇਰ ਆ ਗਿਆ ਵੇ, ਹੋਰ ਮਿਲੇ ਗਏ ਅਸੀਂ ਹੌਲੀ ਹੌਲੀ ਮਿਲੇ ਗਏ, ਸਾਰੇ ਮੁੰਡਿਆਂ ਨੂੰ ਪਤਾ ਲੱਗਦਾ ਗਿਆ, ਘੱਟ ਹੁੰਦਾ ਗਿਆ ਵੇ।
ਨਹੀਂ, ਹੁਣ ਮੁੰਡੇ ਦੀ ਕੰਡੀਸ਼ਨ ਕਿੱਦਾਂ ਦੀ ਹੈ ਜੀ?
ਜਿਸ-
ਹਾਂਜੀ।
ਜਿਹੜਾ ਵਿਅਕਤੀ ਦਾ ਇੰਜੈਕਸ਼ਨ ਲਾਇਆ ਸੀ, ਉਹਦੀ ਕੰਡੀਸ਼ਨ ਕਿੱਦਾਂ ਦੀ?
ਕੰਡੀਸ਼ਨ ਠੀਕ ਹੈ, ਤੂੰ ਸਾਹ ਚੱਲਦਾ ਪਿਆ, ਸਾਹ ਜਦੋਂ ਆ ਗਿਆ ਤੂੰ ਫੜਿਆ ਨਾ, ਸਾਹ ਆਂਦਾ ਪਿਆ ਉਹਨੂੰ।
ਕਿੱਥੇ ਲੈ ਗਏ ਜੀ ਉਹਨੂੰ?
ਸਿਵਲ ਹਸਪਤਾਲ ਲੈ ਗਏ ਆ ਮੈਂ ਕਿਹਾ।
ਉਹ ਤੁਹਾਡੇ ਮੁੰਡੇ ਦਾ ਦੋਸਤ ਹੈ?
ਨਹੀਂ, ਤੂੰ ਕੋਈ ਦੋਸਤ ਨਹੀਂ।
ਅੱਛਾ।
ਨਸ਼ੇ ਬਾਜ਼ ਦਾ ਕੋਈ ਦੋਸਤ ਨਹੀਂ ਹੁੰਦਾ।
ਅੱਛਾ।
ਜਿੱਥੇ ਕੋਈ ਮਿਲੇ ਕਿ ਯ- ਮਾੜਾ ਮੋਟਾ ਨਸ਼ਾ ਮਿਲ ਹਾਂਜੀ।
ਉਹਦਾ ਘਰ ਕਿੱਥੇ ਹੈ? ਉਹ ਬੰਦੇ ਦਾ ਘਰ ਕਿੱਥੇ ਹੈ?
ਉਹ ਇੱਧਰ ਹੀ ਹੈ, ਲੱਕੜ ਚੌਂਕ ਵਾਲੇ ਪਾਸੇ।
ਅੱਛਾ, ਕੀ ਨਾਮ ਉਹਦਾ, ਕੀ ਨਾਮ ਹੈ?
ਪਤਾ ਨਹੀਂ, ਉਹਦਾ ਨਾਂ ਹੀ ਜਾਣਦੇ ਨਹੀਂ ਹੈਗੇ।
ਅੱਛਾ।
ਕਿੰਨੇ ਟਾਈਮ ਤੋਂ?
ਅਸੀਂ ਮੁੰਡੇ ਨੂੰ ਪਹਿਲੀ ਵਾਰ ਦੇਖਿਆ।
ਓਕੇ।
ਹਾਂਜੀ।
ਹਾਂਜੀ।
ਅੱਜ ਮੁੰਡੇ ਨੂੰ ਪਹਿਲੀ ਵਾਰ ਦੇਖਿਆ।
ਤੁਹਾਡੇ ਘਰੇ ਆਇਆ?
ਹਾਂਜੀ।
ਹਾਂ, ਅੱਛਾ, ਹਾਂਜੀ ਹਾਂਜੀ।
ਓਵਰਡੋਜ਼ ਹੋਇਆ ਜੀ?
ਓਵਰਡੋਜ਼ਿੰਗ ਹੋਈ ਹੈ ਉਹਦੇ ਨਾਲ। ਅੱਛਾ, ਉਹਦਾ ਕੀ ਨਾਮ? ਕਿੱਥੇ ਦਾ ਰਹਿਣ ਵਾਲਾ ਹੈ?
ਹੈ ਭਾਈ ਆਪਣੇ ਲੱਕੜ ਚੌਂਕ।
ਲੱਕੜ ਚੌਂਕ ਦਾ ਰਹਿਣ ਵਾਲਾ। ਤੁਹਾਡਾ ਯਾਰ ਦੋਸਤ ਹੈ? ਅੱਛਾ।
ਕਿੰਨੀ ਦੇਰ ਤੋਂ ਨਸ਼ਾ ਕਰ ਰਿਹਾ?
ਕੀ ਕੀ ਕਿਸ ਚੀਜ਼ ਦੀ ਓਵਰਡੋਜ਼ਿੰਗ ਹੋਈ ਹੈ? ਅੱਛਾ, ਕਿੱਥੋਂ ਲੈ ਕੇ ਆਏ ਸੀ ਚਿੱਟਾ? ਬਾਬਾ ਖੇਲ ਤੋਂ।
ਥੋੜਾ ਉੱਚੀ ਬੋਲੋ ਭਾਜੀ।
ਅੱਛਾ, ਕਿ ਇਹ ਕਿਸ ਤੋਂ ਲੈ ਕੇ ਆਏ, ਕਿਸ ਵਿਅਕਤੀ ਤੋਂ ਲੈ ਕੇ ਆਏ ਸੀ?
ਮੁੰਡੇ ਭਾਈ ਨਾਂ ਨਹੀਂ ਪਤਾ।
ਅੱਛਾ।
ਤੁਸੀਂ ਵੀ ਭਾਜੀ ਨਾਲ ਇੰਜੈਕਸ਼ਨ ਲਾਇਆ, ਤੁਸੀਂ ਵੀ ਨਸ਼ਾ ਕੀਤਾ ਸੀ ਭਾਜੀ ਨਾਲ?
ਹਾਂਜੀ, ਮੈਂ ਤੇ ਕਰਨਾ ਭਾਈ।
ਤੁਸੀਂ ਵੀ ਕਰਦੇ ਹੋ?
ਕਿੰਨੀ ਦੇਰ ਤੋਂ ਕਰਦਾ ਭਾਜੀ ਉਹ ਮੁੰਡਾ ਨਸ਼ਾ?
ਅੱਛਾ ਅੱਛਾ।
ਨਹੀਂ, ਤੁਸੀਂ ਵੀ ਜਿਹੜਾ ਤੁਸੀਂ ਹੁਣ
ਰਹਿ ਗਿਆ।
ਜਿੱ- ਅੱਛਾ, ਜਿੱਥੋਂ ਤੁਸੀਂ ਲੈ ਕੇ ਆਏ ਹੋ ਉਹ ਸ਼ੋਪ ਹੈ ਜਿੱਥੋਂ ਤੁਸੀਂ ਲੈ ਕੇ ਆਏ ਹੋ?
ਸ਼ੋਪ ਨਹੀਂ ਭਾਈ, ਅੱਧਾ ਵਿਕਦਾ ਆਮ ਆਦਮੀ ਵਿਕਦਾ ਬਾਬਾ।
ਅੱਛਾ। ਅੱਛਾ, ਤੁਸੀਂ ਕਿ- ਕਿਸ ਤਰ੍ਹਾਂ ਗਈ ਉਹਦੇ ਕੋਲ? ਕੋਈ ਨਾਮ ਦਾ ਪਤਾ ਹੋਣਾ ਭਾਜੀ, ਤਾਂ ਹੀ ਲੈ ਕੇ ਆਏ। ਵਾਕਫ ਹੋਣਾ ਤਾਂ ਹੀ ਦਿੱਤਾ ਉਹਨੇ। ਅੱਛਾ, ਤੁਹਾਡਾ ਵਾਕਫ ਸੀ ਕਿ ਉਸ ਦਾ ਵਾਕਫ? ਅੱਛਾ।
ਤੇ ਤੁਸੀਂ ਵੀ ਨਾਲ ਲਾਇਆ ਸੀ, ਨਸ਼ਾ ਕੀਤਾ ਸੀਗਾ ਜੀ?
ਅੱਛਾ, ਉਹਦੇ ਇੰਜੈਕਸ਼ਨ ਉਹਦੇ ਇੰਜੈਕਸ਼ਨ ਤੁਸੀਂ ਆਪ ਲਾਇਆ?
ਨਹੀਂ, ਤੁਸੀਂ-
ਉਹਨੇ ਆਪ ਹੀ ਲਾਇਆ। ਅੱਛਾ, ਤੁਸੀਂ ਵੀ ਨਸ਼ਾ ਕੀਤਾ ਨਾਲ ਉਹਦੇ?
ਉਹ ਚਲੇ ਗਿਆ।
ਭਾਈ ਅਭੀ ਕੰਟਰੋਲ ਤੇ ਨਸ਼ਾ ਹੋਈ।
घर में कोई बारह नंबर इलाके में कोई लड़का हॉस्पिटल में दाखिल है और उसने उसने कोई नशा वगैरह किया हुआ है, तो उसको उसके पेरेंट्स ने हॉस्पिटल ले गए, उसको वेरीफाई कर रहे हैं कि उसने नशा किया या नहीं।
कोई मार पिटाई की भी बात सामने आ रही है?
नहीं, अभी तक नहीं हुई, अभी वो बताएंगे, अभी हॉस्पिटल जाके।
हालत ठीक है उसकी कुछ पता?
नहीं, अभी हॉस्पिटल जाके पता चलेगा।
ਸਰ, ਜਿਹੜੇ ਮੁੰਡੇ ਦੇ ਅ, ਘਰ ਦੇ ਪਹੁੰਚੇ ਸੀਗੇ, ਉਹਨਾਂ ਦਾ ਕਹਿਣਾ ਕਿ ਕੁੱਟਮਾਰ ਕੀਤੀ ਗਈ ਮੁੰਡੇ ਦੇ ਨਾਲ ਤੇ ਓਵਰਡੋਜ਼ ਜਿਹੜਾ ਉਹਦਾ ਹੋਇਆ, ਇੱਥੇ ਹੀ ਮੁੰਡੇ ਦਾ ਨਾਲ ਨਸ਼ਾ ਕੀਤਾ ਉਹਨੇ ਤੇ ਜਿਹੜਾ ਮੌਕੇ ਤੇ ਜਿਹੜਾ ਮੁੰਡਾ ਸੀ ਉਹ ਹੁਣ ਫਰਾਰ ਹੋ ਚੁੱਕਿਆ।
ਮੌਕੇ ਤੇ ਕੋਈ ਫਰਾਰ ਨਹੀਂ ਹੋਇਆ, ਬੱਚਾ ਇੱਥੇ ਹੀ ਹੈ।
ਇੱਕ ਮਿੰਟ।
ਮੈਂ ਉਹਨਾਂ ਦਾ ਪਿਤਾ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜੀ। ਜੀ ਤੁਸੀਂ
ਅਸੀਂ ਇਸ ਚੀਜ਼ ਨੂੰ ਵੈਰੀਫਾਈ ਕਰ ਲੈਂਦੇ ਹਾਂ, ਉਹਨਾਂ ਦੇ ਬਿਆਨ ਲੈਂਦੇ ਹਾਂ, ਜੋ ਕਹਿਣਗੇ ਉਸ ਕਾਰਵਾਈ।
ਪਰ ਸਰ, ਉਹਨਾਂ ਦਾ ਇੱਕ ਵੀ ਇਹ ਵੀ ਕਹਿਣਾ ਕਿ ਬਾਵਾ ਖੇਲ ਤੋਂ ਜਾ ਕੇ ਆਪਾਂ ਲੈ ਕੇ ਆਏ ਸੀਗੇ ਤੇ ਉਸ ਤੋਂ ਬਾਅਦ ਜਿਹੜਾ ਆਪਾਂ ਨਸ਼ਾ ਕੀਤਾ ਹੈ, ਪਰ ਜਿਹੜਾ ਵਿਅਕਤੀ ਦਾ ਨਾਮ ਨਹੀਂ ਦੱਸ ਰਿਹਾ, ਤਾਂ ਹੁਣ ਤੁਹਾਡੇ ਵੱਲੋਂ ਕੋਈ ਅ, ਕਾਰਵਾਈ ਕੀਤੀ ਜਾਏਗੀ ਇਸ ਬਾਰੇ?
ਕਹਿੰਦੇ ਗਈ ਇੰਨੀ ਗੱਲ।
ਜਿਨ੍ਹਾਂ ਜਿਹੜਾ ਜਿਹਨੇ ਨਾਲ ਨਸ਼ਾ ਜਿਹੜਾ ਮੁੰਡਾ ਸੀਗਾ, ਉਹਨੇ ਆਪ ਦੱਸਿਆ ਕਿ ਭਾਰੋ ਅ, ਉੱਥੋਂ ਆਪਾਂ ਬਾਵਾ ਖੇਲ ਤੋਂ ਲੈ ਕੇ ਆਏ ਸੀਗੇ, ਉਸ ਤੋਂ ਬਾਅਦ ਜਿਹੜਾ
ਮੁੰਡਾ ਆਇਆ।
ਵੈਰੀਫਾਈ ਕਰ ਲੈਂਦੇ ਹਾਂ।
ਬਾਈਕ ਤੇ ਮੁੰਡਾ ਆਇਆ, ਉਸਨੇ
ਵੈਰੀਫਾਈ ਕਰ
ਠੀਕ ਹੈ।
ਠੀਕ ਹੈ।
ਪਤਾ ਨਹੀਂ ਯਾਰ, ਅਸੀਂ ਇਹ ਕੰਮਾਂ ਕਾਜਾਂ ਦੇ ਆ, ਕੰਮਾਂ ਕਾਜਾਂ ਤੋਂ ਆਏ ਤੇ ਸਾਨੂੰ ਨਹੀਂ ਪਤਾ, ਅਸੀਂ ਅੰਦਰ ਬੈਠੇ ਆ ਚਾਹ ਪਾਣੀ ਪੀ ਰਹੇ ਆ ਤੇ ਉਸ ਤੋਂ ਬਾਅਦ ਅਸੀਂ ਮਤਲਬ ਕਿ ਨਾ ਮੁੰਡੇ ਨੇ ਅੰਦਰੋਂ ਆਵਾਜ਼ ਮਾਰੀ ਕੋਠੇ ਨੂੰ, ਡੈਡੀ ਉਰੇ ਆ।
ਹਾਂ। ਜੀ ਹਾਂ। ਅੱਛਾ, ਅੱਛਾ ਜੀ। ਹਾਂ।
ਮੈਂ ਕਿਹਾ ਮੈਂ ਨਹੀਂ ਆਣਾ, ਮੇਰੇ ਕੋਲ ਥੱਕਿਆ ਪਿਆ, ਮੈਂ ਕੋਠੇ ਤੇ ਨਹੀਂ ਆ ਸਕਦਾ।
ਅੱਛਾ ਜੀ।
ਤੇ ਬਾਅਦ ਵਿੱਚ ਕਹਿੰਦਾ ਨਹੀਂ ਉਰੇ ਆ।
ਹਾਂ।
ਮੈਂ ਗਿਆ, ਮੈਂ ਕੋਠੇ ਦੇ ਅੱਗੇ ਮੁੰਡਾ ਲੰਮੇ ਪਿਆ ਵੇ।
ਅੱਛਾ ਜੀ।
ਤੇ ਮੈਂ ਕਿਹਾ ਕੀ ਹੋਇਆ? ਕਹਿੰਦਾ ਇਹਨੇ ਨਸ਼ਾ ਕੀਤਾ। ਮੈਂ ਕਿਹਾ ਜਾ ਤੂੰ ਇਹਦੇ ਪਿਓ ਨੂੰ ਬੁਲਾ ਕੇ ਲਿਆ, ਘਰਦਿਆਂ ਨੂੰ।
ਹਾਂ। ਹਾਂ।
ਮੈਂ ਕਿਹਾ ਅਸੀਂ ਹੱਥ ਨਹੀਂ ਲਾਣਾ। ਮੈਂ ਕਹਿੰਦਾ ਮਾਂ ਪਿਓ ਨੂੰ ਬੁਲਾ ਕੇ ਲਿਆ। ਮੁੰਡਾ ਗਿਆ, ਮਾਂ ਪਿਓ ਨੂੰ ਬੁਲਾ ਕੇ ਆਇਆ, ਪਿਓ ਨੂੰ ਕਹਿਣ ਗਿਆ ਤੇ ਉਹ ਕਹਿੰਦਾ ਮੈਂ ਨਹੀਂ ਆਣਾ ਹੈਗਾ ਤੇ ਮੈਂ ਮਤਲਬ ਕਿ ਤਿੰਨ ਚਾਰ ਦਿਨ ਹੋ ਗਿਆ ਵੇ ਤੇ ਸਾਨੂੰ ਮਤਲਬ ਕਿ ਮੁੰਡਾ ਘਰੋਂ ਗਿਆ ਆ।
ਅੱਛਾ ਜੀ।
ਤੇ ਮੈਂ ਨਹੀਂ ਆਣਾ ਹੈਗਾ। ਉਸ ਤੋਂ ਬਾਅਦ ਮਤਲਬ ਕਿ ਹੌਲੀ ਹੌਲੀ ਕੰਮ ਬੰਦ ਗਏ ਆ।
ਅੱਛਾ ਜੀ।
ਇਹ ਕਿ ਗੁਪਤ ਗੱਲ ਹੀ ਕੰਮ ਰੱਖਣਾ ਵੇ।
ਹਾਂਜੀ, ਹਾਂਜੀ, ਹਾਂਜੀ।
ਜੋ ਚਾਹੇ ਦੁਨੀਆ ਦੇ ਪਤਾ ਲੱਗੇ ਵੀ ਇਹ ਕੰਮ ਏਦਾਂ ਹੋਇਆ ਵੇ।
ਜੀ।
ਇਹ ਕੰਮ ਗੁਪਤ ਨਹੀਂ ਰੱਖਣਾ ਚਾਹੀਦਾ।
ਜੀ, ਜੀ, ਜੀ।
ਅਸੀਂ ਹੌਲੀ ਹੌਲੀ ਸਾਰਿਆਂ ਨੂੰ ਦੱਸਿਆ ਵੇ ਵੀ ਇਹ ਕੰਮ ਹੋਇਆ ਜੇ।
ਹਾਂ।
ਤੁਸੀਂ ਵੀ ਆ ਗਏ ਹੋ, ਤੁਸੀਂ ਵੀ ਵੇਖ ਲਿਆ, ਸਾਰਿਆਂ ਨੇ ਦੇਖ ਲਿਆ।
ਨਹੀਂ, ਨਸ਼ਾ ਕੀਤਾ ਗਿਆ ਸੀ ਇਹਨਾਂ ਵੱਲੋਂ?
ਮੁੰਡੇ ਨੇ ਮਤਲਬ ਕਿ ਨਸ਼ਾ ਕੀਤਾ ਹੋਣਾ ਵੀ।
ਤੁਹਾਡਾ ਬੇਟਾ ਵੀ ਤੁਹਾਡਾ ਬੇਟਾ ਵੀ ਨਸ਼ਾ ਕਰਦਾ ਹੈ ਜੀ? ਤੁਹਾਡਾ ਮੁੰਡਾ ਵੀ ਨਸ਼ਾ ਕਰਦਾ ਹੈ?
ਹਾਂ ਕਰਦਾ ਵੀ, ਆਈ ਗੱਲ ਕੀ ਇਹ ਨਹੀਂ ਕਰਦਾ।
ਹਾਂ।
ਮੁੰਡਾ ਕਰਦਾ ਬਹੁਤ।
ਸਰਕਾਰ ਵੱਲੋਂ ਕਾਫੀ ਮੁਹਿੰਮ ਚਲਾਈ ਜਾ ਰਹੀ ਨਸ਼ੇ ਦੇ ਖਿਲਾਫ, ਜਿਹੜੇ ਯੁੱਧ ਕੀਤਾ ਜਾ ਰਿਹਾ, ਬਟ ਜਿਹੜੇ ਯੂਥ ਆ ਨਹੀਂ ਹਟਦਾ ਪਿਆ ਨਸ਼ੇ ਦੇ ਅ, ਜਿਹੜੇ ਆਦੀ ਬਣਿਆ ਪਿਆ, ਉਹਨੂੰ ਕਿੱਦਾਂ ਦੇਖਦੇ ਅੰਕਲ ਜੀ?
ਹਾਂਜੀ, ਭਾਈ ਜੀ, ਹੁਣ ਮਤਲਬ ਕਿ ਹਰ ਚੀਜ਼ ਜੇ ਆਪਣਾ ਘਰ ਦਾ ਭਾਂਡਾ ਖਰਾਬ ਹੈ ਨਾ, ਦੂਸਰੇ ਭਾਂਡੇ ਨੂੰ ਹੀ ਕਹਿ ਨਹੀਂ ਸਕਦੇ ਵੀ ਇਹ ਭਾਂਡਾ ਕਿਉਂ ਖਰਾਬ ਹੈ। ਹੁਣ ਹਰ ਕੋਈ ਕਰਦਾ ਪਿਆ ਵੇ। ਹੁਣ ਸਾਡਾ ਬੱਚਾ ਵਗੈਰਾ ਚੱਲਦਾ ਵੇ ਖਰਾਬ, ਅਸੀਂ ਚੌ- ਚੌਵੀ ਘੰਟੇ ਦੁਖੀ ਬੈਠੇ ਆ, ਚੌਵੀ ਘੰਟੇ ਦੁਖੀ ਬੈਠੇ ਆ ਅਸੀਂ, ਪਤਾ ਨਹੀਂ ਵਿੱਚੋਂ ਮਨ ਦੇ ਵਿੱਚ ਕਿੰਨਾ ਸੱਟਦੇ ਪਏ ਆ।
ਜੇ ਤੁਹਾਡਾ ਬੇਟਾ ਨਸ਼ਾ ਕਰਦਾ ਵਾ, ਤੁਸੀਂ ਪੁਲਿਸ ਨੂੰ ਕੰਪਲੇਂਟ ਕਰੋਗੇ ਇਸ ਚੀਜ਼ ਦੇ ਬਾਰੇ ਕਿ ਸਾਡਾ ਬੇਟਾ ਨਸ਼ਾ ਕਰਦਾ, ਹਟਦਾ ਨਹੀਂ ਪਿਆ?
ਬਾਊ ਜੀ, ਅਸੀਂ ਦੋ ਵਾਰੀ ਅੱਗੇ ਕਰ ਰਹੇ, ਕਿੰਨੇ ਵਾਰੀ ਕੀਤੀ ਹੈ ਅਸੀਂ, ਕਿੰਨੇ ਵਾਰੀ ਕੀਤੀ ਹੈ।
ਹਾਂ।
ਬਾਕੀ ਇਹਦੇ ਹਾਲਾਤ ਜਿਹੜੇ ਨੇ ਅੱਗੇ ਮਤਲਬ ਕਿ ਹੈ ਕਿ ਮੁੰਡਾ ਸਾਡਾ ਵਿਹਲਾ ਨਹੀਂ ਰਹਿੰਦਾ, ਕੰਮ ਤੂੰ ਆਣ ਕੇ ਸਵੇਰੇ ਜਾਂਦਾ।